ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਥਰਾਜ ਵਾਲਾ, ਇਹ ਪਿੰਡ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦਾ, ਨੇੜੇ ਇਹਦੇ ਗਿੱਦੜਬਾਹਾ ਰਹਿ ਜਾਂਦਾ, ਮਲੋਟ ਵੀ ਇੱਥੋਂ ਕੋਈ ਬਹੁਤਾ ਦੂਰ ਨਹੀਂ। ਸੋ ਗਿੱਦੜਬਾਹੇ ਦੇ ਨੇੜੋਂ ਥਰਾਜ ਵਾਲੇ ਪਿੰਡ ਦੇ ਵਿੱਚੋਂ ਅੱਜ ਦੀ ਇਹ ਵੀਡੀਓ ਜਿਹੜੀ ਉਹ ਬਣਾ ਰਹੇ ਆ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਹਾਂ ਦੋਸਤੋ, ਇਹ ਮੇਰੀ ਤੀਜੀ ਵੀਡੀਓ ਹੈ। ਦੋ ਦੋ ਨਗ ਕਰਕੇ ਬਾਈ ਨੇ ਪਹਿਲਾਂ ਵੀ ਦੋ ਵਾਰ ਵੀਡੀਓ ਬਣਾਈ ਸੀ, ਚਾਰ ਪਸ਼ੂ ਵੇਚੇ ਤੇ ਦੋ ਵਹਿੜਾਂ ਅੱਜ ਫੇਰ ਵਿਕਾਊ ਕੀਤੀਆਂ। ਇੱਥੇ ਇੱਕ ਛੋਟਾ ਜਿਹਾ ਸੈਟਅਪ ਪਰ ਸੋਹਣਾ ਬਾਈ ਨੇ ਪ੍ਰਬੰਧ ਬਣਾਇਆ ਹੋਇਆ, ਇਦਾਂ ਪਾਈਪਾਂ ਲਾ ਕੇ ਪਸ਼ੂਆਂ ਦੇ ਵਿੱਚ ਐਂਟਰ ਕਰਨ ਦੀ ਲੋੜ ਨਹੀਂ, ਬਾਹਰੋਂ ਹੀ ਸਾਈਲੇਜ ਪੱਠਾ ਇਹਨਾਂ ਨੂੰ ਪੈ ਜਾਂਦਾ ਤੇ ਇੱਥੇ ਇਹ ਵਹਿੜਾਂ ਖੁੱਲ੍ਹੀਆਂ ਰਹਿੰਦੀਆਂ। ਵੱਛੀਆਂ ਛੋਟੀਆਂ ਵੀਰ ਪਾਲ ਲੈਂਦਾ ਤੇ ਜਦੋਂ ਤਿਆਰ ਹੋ ਜਾਂਦੀਆਂ ਫਿਰ ਉਹ ਨਗ ਅੱਗੇ ਸੇਲ ਕਰ ਲੈਂਦਾ। ਬੜੇ ਸੋਹਣੇ ਰੰਗ ਰੂਪ ਦੀਆਂ ਅੱਜ ਦੋ ਵਹਿੜਾਂ ਵੀਰ ਨੇ ਵਿਕਾਊ ਕੀਤੀਆਂ, ਜਿਹਦੇ ਚੋਂ ਇੱਕ ਗੱਭਣ ਹੈ, ਹਜੇ ਦਿਨ ਲਊਗੀ ਸੂਣ ਚ, ਫਿਕਸ ਤੇ ਚੰਗੇ ਸੋਹਣੇ ਹਵਾਨੇ ਦੀ ਹੈ, ਤੇ ਇੱਕ ਵੈੜ ਜਿਹੜੀ ਉਹ ਬਿਲਕੁਲ ਤਾਜ਼ੀ ਸੂਈ ਵੀ ਤੁਹਾਨੂੰ ਦਿਖਾ ਦੇਣੀ ਹੈ। ਗੱਭਣਾਂ ਵਾਲੀ ਗੱਲ ਹੀ, ਪਰ ਹੈ ਸੂਈ ਸਵਾਈ। ਗੱਭਣਾਂ ਵਾਲੀ ਗੱਲ ਇਸ ਕਰਕੇ ਕਿਉਂਕਿ ਹਜੇ ਇਹ ਬਿਲਕੁਲ ਹੀ ਤਾਜ਼ੀ ਸੂਈ ਹੈ, ਤਾਂ ਤੁਸੀਂ ਸਿਰਫ ਥਣ ਹੀ ਪਾਸ ਕਰੋਗੇ, ਦੁੱਧ ਇਹਦੇ ਥੱਲੋਂ ਕਿੰਨਾ ਚੋਲੋਗੇ ਉਹ ਤੁਹਾਡੀ ਆਪ ਦੀ ਸੇਵਾ ਤੇ ਸੰਭਾਲ ਹੈ। ਹਵਾਨੇ ਵਾਲੇ ਪੱਖ ਤੋਂ ਬਾਕਮਾਲ ਹੀ ਹੈ, ਕਿਉਂਕਿ ਇੰਨਾ ਫਿਟਿੰਗ ਵਾਲਾ ਹਵਾਨਾ ਗਾਵਾਂ ਦੇ ਵਿੱਚ ਜਿਹੜਾ ਉਹਦੀ ਬੜੀ ਮੰਗ ਰਹਿੰਦੀ ਹੈ, ਤੇ ਵੈੜ ਥਣ ਹਵਾਨੇ ਵੱਲੋਂ ਇਹ ਵੀ ਬਹੁਤ ਸੋਹਣੀ ਹੈ। ਆਓ ਸ਼ੁਰੂਆਤ ਕਰੀਏ ਬਾਈ ਤੋਂ, ਆਪਾਂ ਜਾਣਕਾਰੀ ਲੈਣੀ ਸ਼ੁਰੂ ਕਰਦੇ ਹਾਂ। ਲਾਸਟ ਤੱਕ ਵੀਡੀਓ ਜ਼ਰੂਰ ਦੇਖਿਓ। ਨਵਜੋਤ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਦੋ ਨਗ ਅੱਜ ਵਿਕਾਊ ਕੀਤੇ ਇੱਕ ਆਪਾਂ ਘਰੇ ਹੀ ਸਾਂਭੀਆਂ ਵੈੜਾਂ ਬਾਈ?
ਹਾਂਜੀ ਹਾਂਜੀ। ਹਾਂਜੀ, ਘਰ ਦੀਆਂ ਹੀ ਦੋਨੇ ਵੱਛੀਆਂ।
ਜਿਹੜੀ ਤਾਜ਼ੀ ਸੂਈ ਹੈ ਬਾਈ, ਕੀ ਡਿਟੇਲ ਹੈ ਇਹਦੀ?
ਇਹ ਵੀਰੇ ਗਲੈਕਸੀ ਦੀ ਆਪ ਹੈ, ਪਾਈਪਰ ਦੀ ਮਗਰ ਵੱਛੀ ਹੈ ਇਹਦੇ।
ਪਾਈਪਰ ਦੀ ਵੱਛੀ ਨੂੰ ਜਨਮ ਦਿੱਤਾ।
ਹਾਂਜੀ ਹਾਂਜੀ।
ਸੂਈ ਕਦੋਂ ਬਾਈ ਇਹ?
ਇਹ ਕੱਲ ਸ਼ਾਮ ਨੂੰ ਸੂਈ ਸੀ।
ਕੱਲ ਸ਼ਾਮ ਨੂੰ ਸੂਈ ਹੈ।
ਹਾਂਜੀ।
ਦੰਦੋਂ ਕਿਵੇਂ ਇਹ?
ਦੋਂਦੀ ਹੈ ਜੀ।
ਕਨਫਰਮ ਹੈ?
ਹਾਂਜੀ ਹਾਂਜੀ।
ਰੇਟ ਕੀ ਰਹਿਣਾ ਇਹਦਾ?
ਰੇਟ ਫੋਨ ਤੇ ਕਰ ਲਾਂਗੇ ਜੀ।
ਖੁੱਲ ਗਏ ਨੂੰ। ਦੋਸਤੋ, ਗਲੈਕਸੀ ਦੀ ਆਪ ਤੇ ਪਾਈਪਰ ਦੀ ਵੱਛੀ ਨੂੰ ਇਹਨੇ ਜਨਮ ਦਿੱਤਾ ਹੈ। ਸੂਆ ਪਹਿਲਾ ਸੂਈ ਹੈ, ਦੋ ਦੰਦ ਵਹਿੜ ਹੈ। ਕੱਲ ਸ਼ਾਮ ਨੂੰ ਸੂਈ ਹੈ। ਅੱਜ ਸਵੇਰ ਦੇ ਪੱਖ ਜੇ ਚ ਵੀਡੀਓ ਬਣਾ ਰਹੇ ਹਾਂ। ਤੁਸੀਂ ਹਵਾਨਾ ਇਹਦਾ ਭਰਿਆ ਦੇਖ ਰਹੇ ਹੋ ਤੇ ਫਿਟਿੰਗ ਵਾਲਾ ਹਵਾਨਾ ਪ੍ਰੋਪਰ ਤੁਹਾਨੂੰ ਦਿਸਦਾ ਹੋਣਾ। ਕੁਆਲਿਟੀ ਹਵਾਨੇ ਦੀ ਹਮੇਸ਼ਾ ਮੈਂ ਗੱਲ ਕਰਦਾ ਹੁੰਦਾ, ਜਿਹੜੀ ਗਾਂ ਖਰੀਦਦੇ ਹੋ ਜੇ ਇਦਾਂ ਦੇ ਥਣ ਹਵਾਨੇ ਦੀ ਖਰੀਦ ਲਓ ਤਾਂ ਕਿੰਨੀਆਂ ਪੀੜ੍ਹੀਆਂ ਬੱਚੇ ਲਈ ਜਾਇਓ ਜੇ। ਇੱਕ ਤਾਂ ਰਵਾ ਚੰਗਾ ਬਣ ਜੂਗਾ, ਦੂਜੀ ਗੱਲ ਇਹ ਹਵਾਨਾ ਟੁੱਟਦਾ ਨਹੀਂ, ਇਹਦੇ ਚ ਨੁਕਸ ਨਹੀਂ ਬਣਦੇ ਛੇਤੀ। ਸੋ ਸੋਹਣੇ ਫਿਟਿੰਗ ਵਾਲੇ ਹਵਾਨੇ ਦੀ ਵੈੜ ਆ ਦੋਸਤੋ, ਆ ਕੇ ਜ਼ਰੂਰ ਕੋਲੋਂ ਦੇਖਿਓ ਜਿਹਨੂੰ ਪਸੰਦ ਆਵੇ। ਜਾਣ ਦਿਓ ਨਵਜੋਤ ਬਾਈ। ਗੁਲਾਬੀ ਰੰਗ ਦੇ ਥਣ ਆ ਦੋਸਤੋ ਤੇ ਥੱਲੇ ਨੂੰ ਬਿਲਕੁਲ ਸਿੱਧੇ ਆ। ਨਸਲ HF ਤੇ ਵੱਛੀ ਪਾਈਪਰ ਬੁੱਲ ਦੀ ਨੂੰ ਇਹਨੇ ਜਨਮ ਦਿੱਤਾ ਹੈ। ਫਿਰ ਇੱਕ ਵਾਰ ਮੋੜੀ ਉਹ ਗੇਟ ਵੱਲ ਨੂੰ ਲੈ ਜੀ ਸਿੱਧੀ ਬਾਈ।
ਸਿੰਗ ਇਹਦੇ ਦਾਗੇ ਹੋਏ ਆ, ਪਰ ਜਿਹੜਾ ਉਹ ਥੋੜੇ ਇਦਾਂ ਲੱਗਦਾ ਵੀ ਥੋੜਾ ਲੇਟ ਦਾਗੇ ਹੁੰਦੇ।
ਇੱਕ ਪਾਸੇ ਵਾਲਾ ਮਾੜਾ ਜਿਹਾ ਫੁੱਟ ਹੈ ਜੀ।
ਸੋ ਹਵਾਨਾ ਫੇਰ ਦੇਖ ਲਓ ਇਹਦਾ। ਲਿਆ ਵੀਰੇ ਵਾਪਸ। ਇੱਥੇ ਖੁੱਲੀਆਂ ਫਿਰਦੀਆਂ ਰਹਿੰਦੀਆਂ ਦੋਸਤੋ। ਹੀਫਰ ਹੋਰ ਵੀ ਬਾਈ ਦੀਆਂ ਛੱਡੀਆਂ ਹੋਈਆਂ ਇੱਥੇ, ਵਹਿੜਾਂ ਜਿਹੜੀਆਂ ਉਹ ਤਿਆਰ ਕਰਕੇ ਬਾਈ ਵੇਚ ਲੈਂਦਾ। ਹਰੇਕ ਦਾ ਆਪੋ ਆਪਣਾ ਢੰਗ ਹੈ, ਕਿੱਤਾ, ਕੋਈ ਵੀ ਕਾਰੋਬਾਰ ਕਰਨ ਦਾ ਤਰੀਕਾ ਹੈ। ਸੋ ਇਹ ਪਹਿਲੇ ਨੰਬਰ ਤੇ ਵਹਿੜ ਦੇਖੋ। ਹਵਾਨੇ ਬਾਰੇ ਮੈਂ ਵਾਰ-ਵਾਰ ਇਸ ਕਰਕੇ ਕਹਿ ਰਿਹਾ ਵੀ ਤੁਸੀਂ ਵੀ ਦੇਖੋਗੇ ਜਿਹੜਾ ਫਿਕਸ ਹਵਾਨਾ ਦੋਸਤੋ, ਇਹਦੀ ਬੜੀ ਮੰਗ ਰਹਿੰਦੀ ਹੈ HF ਦੇ ਵਿੱਚ। ਇਸ ਤੋਂ ਬਾਅਦ ਜਿਹੜੀ ਵਹਿੜ ਹੈ, ਇਸੇ ਤਰ੍ਹਾਂ ਦੇ ਥਣ ਹਵਾਨੇ ਦੀ ਤੁਹਾਨੂੰ ਇਹ ਵਹਿੜ ਜਿਹੜੀ ਮੈਂ ਦਿਖਾਊਂਗਾ। ਜਿਹੜੀ ਦੂਜੇ ਨੰਬਰ ਤੇ ਦਿਖਾਉਣੀ ਹੈ ਨਵਜੋਤ ਭਾਈ, ਇਹਦੀ ਕੀ ਡਿਟੇਲ ਹੈ?
ਇਹ ਅਰਮਾਡਾ ਦੀ ਆਪ ਹੈ ਜੀ, ਸਪਾਈਕ ਤੋਂ ਸੈਕਸਡ ਤੋਂ ਗੱਭਣ ਹੈ ਜੀ।
ਠੀਕ ਹੈ, ਇਹਦੇ ਦਿਨ ਕਿੰਨੇ ਬਾਕੀ ਹੈ?
25 ਤਰੀਕ ਨੂੰ ਦਿਨ ਪੂਰੇ ਹੈ ਜੀ, ਹਫ਼ਤਾ ਕੁ ਬਾਕੀ ਰਹਿ ਗਿਆ ਜੀ।
ਦੰਦੋਂ ਕਿਵੇਂ ਬਾਈ ਇਹ?
ਦੋਂਦੀ ਹੈ ਜੀ।
ਤੋਰ ਦਈਏ ਇਹਨੂੰ ਵੀ। ਰੇਟ ਇਹਦਾ ਫੋਨ ਤੇ ਰੱਖਿਆ?
ਹਾਂਜੀ, ਫੋਨ ਤੇ ਹੀ।
ਦੋਸਤੋ, ਰੇਟ ਇਹਦਾ ਫੋਨ ਤੇ ਹੈ। ਦੋ ਦੰਦ, ਸਪਾਈਕ ਦਾ 66 ਸੀਮਨ ਬਾਈ ਕਹਿੰਦਾ ਲਵਾਇਆ ਹੈ। ਅਰਮਾਡਾ ਦੀ ਦੱਸਿਆ ਹੈ?
ਹਾਂਜੀ।
ਅਰਮਾਡਾ ਬੁੱਲ ਦੀ ਹੈ ਦੋਸਤੋ। ਹਵਾਨਾ ਦੇਖੋ ਇਹਦਾ ਵੀ, ਬਹੁਤ ਸੋਹਣਾ ਰੰਗ ਰੂਪ ਪ੍ਰਿੰਟ ਦੋਸਤੋ ਇਸ ਵੈੜ ਦਾ ਵੀ, ਪੂਰੀ ਜਾਨ ਵਾਲੀ ਵੱਛੀ ਹੈ, ਦੋ ਦੰਦ ਹੈ।
ਫੇਸ ਫੂਸ ਦੀ ਕੁਆਲਿਟੀ ਬਹੁਤ ਚੰਗੀ। ਇਹ ਖੁੱਲੀਆਂ ਰਹਿੰਦੀਆਂ, ਥੋੜਾ ਰੱਸਾ ਤਾਂ ਅੱਜ ਹੀ ਪਾਏ ਜੀ ਇਹਨਾਂ ਦੇ।
ਠੀਕ ਹੈ, ਤੋ ਫਿਰ ਵੀ ਸੋਹਣਾ ਤੁਰ ਰਹੀਆਂ ਕਿਉਂਕਿ ਨਸਲ ਚੰਗੀ ਹੈ, ਸ਼ਰੀਫ ਹੈ। ਲੈ ਆ ਬਾਈ ਵਾਪਸ। ਸੋਹਣੀ ਵੈੜ ਆ ਦੋਸਤੋ, ਇਹ ਵੀ ਦੋ ਦੰਦ ਹੈ, ਪਹਿਲਾ ਸੂਆ ਇਹਨੇ ਸੂਣਾ। ਸੀਮਨ ਡਿਟੇਲ ਤੁਹਾਨੂੰ ਦੇਤੀ ਹੈ, ਬਾਕੀ ਸੈਕਸਰ ਸੀਮਨ ਤੋਂ ਗੱਭਣ ਹੈ। ਵੱਛੀ ਦੇ ਜੇ ਕਰਮ ਵਾਲੀ, ਦੋ ਦੀਆਂ ਚਾਰ ਹੋ ਜਾਣਗੀਆਂ ਜਿਹੜਾ ਉਹ ਭਰਾ ਜੇ ਇਕੱਠੀਆਂ ਖਰੀਦ ਕੇ ਲੈ ਜਾਂਦਾ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਦੋ ਨਗ ਵਿਕਾਊ ਸੀ, ਦੋਨਾਂ ਬਾਰੇ ਡਿਟੇਲ ਦੇਤੀ ਹੈ, ਤਸੱਲੀ ਕਰਿਓ ਫੁੱਲ ਜਿਹੜਾ ਪਸ਼ੂ ਤੁਸੀਂ ਖਰੀਦਣਾ ਹੈ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲੀ ਜਾਂਦਾ। ਨਵਜੋਤ ਭਾਈ, ਇੱਕ ਵਾਰ ਇਹਦੀ ਵੱਛੀ ਠਾ ਦੀ। ਸੋ ਪਹਿਲੇ ਨੰਬਰ ਵਾਲੀ ਵੈੜ ਦੀ ਵੱਛੀ ਇੱਕ ਵਾਰ ਬਾਈ ਠਾ ਦੂਗਾ। ਮੇਰੇ ਇੱਕ ਹੋਰ ਆਈਡੀਆ ਦਿਮਾਗ 'ਚ ਆਉਂਦਾ, ਜਿਹਦੇ ਕੋਲ ਜਗ੍ਹਾ ਹੈ, ਜ਼ਰੂਰੀ ਨਹੀਂ ਵੀ ਤੁਸੀਂ ਫਾਰਮ ਵਾਂਗੂ ਸ਼ੈੱਡ ਹੀ ਪਾਉਣਾ ਹੈ। ਤੁਸੀਂ ਪਸ਼ੂ ਖੁੱਲੇ ਛੱਡਣ ਦਾ ਸਿਸਟਮ ਦੇਖੋ ਤੁਹਾਡੇ ਕੋਲ ਕਿਹੜੇ ਤਰੀਕੇ ਨਾਲ ਬਣ ਸਕਦਾ ਹੈ। ਇੱਕ ਤਾਂ ਖੇਚਲ ਘੱਟ ਜੂਗੀ, ਦੂਜਾ ਪਸ਼ੂਆਂ ਦੀ ਸਿਹਤ ਸੋਹਣੀ ਹੋ ਜਾਂਦੀ ਹੈ। ਸੋ ਇਹ ਵੱਛੀ ਹੈ ਦੋਸਤੋ, ਕਿਉਂਕਿ ਸੂਈ ਹਜੇ ਕੱਲ ਦੀ ਹੈ ਤਾਂ ਹਜੇ ਬੱਚਾ ਜਿਹੜਾ ਉਹ ਇਸੇ ਤਰੀਕੇ ਨਾਲ ਖੜੂਗਾ।
ਵੱਛੀ ਦੀ ਕੁਆਲਿਟੀ ਬਹੁਤ ਹੈ ਜੀ।
ਕੱਲ ਸ਼ਾਮ ਨੂੰ ਇਹ ਵੈੜ ਨੇ ਇਸ ਵੱਛੀ ਨੂੰ ਜਨਮ ਦਿੱਤਾ ਹੈ। ਧੰਨਵਾਦ ਦੋਸਤੋ ਇਸ ਵੀਡੀਓ ਨੂੰ ਦੇਖਣ ਲਈ।